ਲਓ ਜੀ, ਅੱਜ ਗੱਲ ਕਰਾਂਗੇ ਭਲਾਈਆਣਾ ਮੇਲਾ, ਮੇਲਾ ਤੀਆਂ ਦਾ। ਇਹ ਮੇਲੇ ਦੇ ਵਿੱਚ ਕੀ ਕੀ ਖਾਸ ਹੈ, ਤੁਹਾਨੂੰ ਇਹ ਵੀਡੀਓ ਰਾਹੀਂ ਅਸੀਂ ਇਹ ਦਿਖਾਵਾਂਗੇ ਕਿ ਮੇਲੇ ਦੇ ਵਿੱਚ ਕਿਉਂ ਜਾਣਾ ਚਾਹੀਦਾ। ਤੇ ਮੇਲਾ ਜਿਹੜਾ ਬਹੁਤ ਜ਼ਿਆਦਾ ਖਾਸ ਆ, ਤੁਸੀਂ ਆਪਣੇ ਪਰਿਵਾਰ ਤੇ ਬੱਚਿਆਂ ਦੇ ਨਾਲ ਇਹ ਮੇਲਾ ਦੇਖ ਸਕਦੇ ਹੋ। ਇੱਕ ਸਾਈਡ ਤੇ ਲੱਗਿਆ ਹੋਇਆ ਸੀਗਾ ਜੀ ਇਹ ਪੁਰਾਣੇ ਰਿਕਾਰਡ, ਜਿਹੜੇ ਸਪੀਕਰ ਕੋਠੇ ਤੇ ਲਾਏ ਜਾਂਦੇ ਸੀ, ਤੇ ਪੂਰਾ ਜਿਹੜਾ ਪੁਰਾਣੇ ਪੰਜਾਬ ਦਾ ਫੀਲ ਦੇ ਰਹੀ ਸੀਗੀ ਇਹ ਜਿਹੜੀ ਸੀਨਰੀ। ਤੇ ਆਹ ਸੀਗਾ ਬੇਬੇ ਦਾ ਚੁੱਲ੍ਹਾ, ਤੇ ਬਾਕੀ ਸਾਰੇ ਦੇਖ ਕੇ ਜੀ ਆਪਣੀਆਂ ਫੋਟੋ ਸੈਲਫੀਆਂ ਕਰਵਾ ਰਹੇ ਸੀਗੇ। ਤੇ ਨਾਲ ਹੀ ਜਿਹੜੇ ਪ੍ਰੋਗਰਾਮ ਸਟੇਜ ਤੇ ਚੱਲਦੇ ਰਹਿੰਦੇ ਆ ਜਿਹੜਾ ਕਿ ਪੂਰਾ ਦਿਨ। ਤੇ ਬਹੁਤ ਸਾਰੇ ਵਿਦਿਆਰਥੀ ਤੇ ਪਿੰਡਾਂ ਤੋਂ ਜਿਹੜੇ ਕਿ ਲੋਕ ਇੱਥੇ ਪਹੁੰਚਦੇ ਆ ਇਸ ਮੇਲੇ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੋਕੇਸ਼ਨ, ਜਿਹੜੀ ਪੁਰਾਣੀ ਚੱਕੀ ਤੁਸੀਂ ਦੇਖ ਰਹੇ ਹੋ, ਤੇ ਬੇਬੇ ਦਾ ਚਰਖਾ, ਬੇਬੇ ਦੀ ਮਧਾਣੀ ਜਿਹੜੀ ਪੁਰਾਣੇ ਟਾਈਮਾਂ ਦੇ ਵਿੱਚ ਦੁੱਧ ਰਿੜਕਣ ਦੇ ਕੰਮ ਆਉਂਦੀ ਸੀ, ਪੁਰਾਣਾ ਟੈਲੀਫੋਨ ਤੇ ਆਹ ਵੀ ਜਿਹੜੀ ਪੁਰਾਣੀ ਮਧਾਣੀ, ਤੇ ਨਾਲ ਹੀ ਉਹਦੇ ਖੜਾ ਸੀਗਾ ਜਿਹੜਾ ਪੁਰਾਣਾ ਗੱਡਾ, ਜਿਹਨੂੰ ਕਿ ਬਹੁਤ ਦੇਖ ਰਹੇ ਸੀਗੇ ਲੋਕ। ਤੇ ਇਹ ਪੁਰਾਣਾ ਚਰਖਾ, ਪੁਰਾਣੀ ਮਧਾਣੀ, ਤੇ ਨਾਲ ਹੀ ਲੱਗਿਆ ਸੀ ਕਬੱਡੀ ਦਾ ਮੈਚ। ਤੇ ਕਬੱਡੀ ਦਾ ਮੈਚ ਕੀ ਬਾਕਮਾਲ ਸੀਗਾ, ਤੇ ਜਿਹੜੀਆਂ ਦੋਨੇ ਪਾਸੇ ਟੀਮਾਂ ਖੜੀਆਂ ਹੋਈਆਂ ਸੀ, ਤੇ ਨਾਲ ਹੀ ਚੱਲ ਰਿਹਾ ਸੀਗਾ ਜਿਹੜਾ ਖੋ ਖੋ ਦਾ ਮੈਚ ਲੜਕੀਆਂ ਦਾ। ਤੇ ਨਾਲ ਨਾਲ ਜਿਹੜਾ ਲੜਕੀਆਂ ਆਪਣੀ ਤਿਆਰੀ ਕਰੀ ਜਾ ਰਹੀਆਂ ਸਨ, ਤੇ ਨਾਲ ਹੀ ਜਿਹੜਾ ਮੈਚ ਚੱਲੀ ਜਾ ਰਿਹਾ ਸੀ। ਤੇ ਇਸ ਮੈਚ ਦੀ ਜਿਹੜੀ ਸ਼ੁਰੂਆਤ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਹੋਈ, ਤੁਸੀਂ ਦੇਖ ਰਹੇ ਹੋ। ਤੇ ਨਾਲ ਅੱਗੇ ਜਿਹੜੀਆਂ ਬੀਬੀਆਂ ਪੀਂਘਾਂ ਝੂਟ ਰਹੀਆਂ ਸੀ, ਜਿਹੜੀਆਂ ਕਿ ਸਪੈਸ਼ਲ ਤੌਰ ਤੇ ਬੀਬੀਆਂ ਭੈਣਾਂ ਦੇ ਲਈ ਇਹ ਪਾਈਆਂ ਗਈਆਂ। ਤੇ ਪੁਰਾਤਨ ਪਹਿਰਾਵਾ ਜਿਹੜਾ ਬੀਬੀਆਂ ਦਾ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਘੱਗਰੇ, ਫੁਲਕਾਰੀਆਂ, ਤੇ ਬਹੁਤ ਸਾਰੇ ਬਜ਼ੁਰਗ ਜਿਹੜੇ ਪਿੰਡ ਤੋਂ ਜਿਹੜੇ ਕਿਤੇ ਮੇਲਾ ਦੇਖਣ ਨਹੀਂ ਜਾ ਸਕਦੇ, ਉਹ ਇੱਥੇ ਪਹੁੰਚੇ ਹੋਏ ਆ। ਤੇ ਛੋਟੇ ਛੋਟੇ ਬੱਚੇ ਜਿਹੜੇ ਮੇਲੇ ਦੀ ਜਿਹੜੀ ਸ਼ੋਭਾ ਵਧਾ ਰਹੇ ਸੀ, ਨਾਲ ਹੀ ਬੀਬੀਆਂ ਜਿਹੜੀਆਂ ਪੁਰਾਣੀਆਂ ਪੱਖੀਆਂ ਲੈ ਕੇ ਪੁਰਾਣੇ ਗੀਤ, ਇਕੱਠੀਆਂ ਹੋ ਕੇ ਜਿਹੜੀਆਂ ਪੁਰਾਣੇ ਗੀਤ ਗਾ ਰਹੀਆਂ ਸਨ, ਜਿਹੜੀਆਂ ਕਿ ਆਪਣਾ ਪੁਰਾਣਾ ਸੱਭਿਆਚਾਰ ਹੈ ਇੱਥੇ, ਉਹ ਦੇਖਣ ਨੂੰ ਮਿਲੂਗਾ ਤੁਹਾਨੂੰ ਇਹ ਮੇਲੇ ਦੇ ਵਿੱਚ। ਨਾਲ ਨਾਲ ਤੁਸੀਂ ਦੇਖ ਰਹੇ ਹੋ ਜਿਹੜੀਆਂ ਪੁਰਾਣੀਆਂ ਦਰੀਆਂ, ਖੇਸ ਤੇ ਜਿਹੜੇ ਝੋਲੇ ਆਪਣੇ ਹੱਥਾਂ ਦੇ ਨਾਲ ਡਿਜ਼ਾਈਨ ਕੀਤੇ ਹੋਏ, ਪੱਖੀਆਂ ਆਹ ਤੁਸੀਂ ਦੇਖ ਰਹੇ ਹੋ। ਘਰ ਦੇ ਵਿੱਚ ਸਜਾਵਟੀ ਵਸਤੂਆਂ ਜਿਹੜੀਆਂ ਕਿ ਝੋਲੇ ਪੁਰਾਣੇ ਬਹੁਤ ਵਧੀਆ ਮਜ਼ਬੂਤੀ ਦੇ ਨਾਲ ਬਣੇ ਹੋਏ ਜਿਹੜੇ ਘਰਾਂ ਦੇ। ਤੇ ਆਹ ਦੇਖ ਲਓ ਪੁਰਾਣੀ ਲਾਲਟੇਨ ਤੇ ਹੋਰ ਵੀ ਘਰ ਦੀ ਸਜਾਵਟ ਲਈ ਆਹ ਫੁਲਕਾਰੀਆਂ ਤੁਸੀਂ ਦੇਖ ਸਕਦੇ ਹੋ। ਇੱਥੇ ਬਈ ਬੀਬੀਆਂ ਨੇ ਗੀਤ ਸੁਣਾਏ।
ਰਾਜਾ ਧਰਤੀ ਦਾ ਮੇਚ ਲਿਆ ਦੇ, ਅੰਬਰ ਲਿਆ ਦੇ ਜੀ ਪੌੜੀਆਂ, ਰਾਜਾ ਧਰਤੀ ਦਾ ਮੇਚ ਲਿਆ ਦੇ, ਅੰਬਰ ਲਿਆ ਦੇ ਜੀ ਪੌੜੀਆਂ, ਰਾਣੀ ਧਰਤੀ ਦਾ ਮੇਚ ਆਇਆ ਵੇ, ਅੰਬਰ ਨਾ ਲੱਗਣ ਜੀ ਪੌੜੀਆਂ, ਰਾਣੀ ਧਰਤੀ ਦਾ ਮੇਚ ਨਾ ਆਵੇ, ਅੰਬਰ ਨਾ ਲੱਗਣ ਜੀ ਪੌੜੀਆਂ, ਰਾਜਾ ਚੱਲਿਆ
ਤੇ ਛੋਟੀ ਜਿਹੀ ਬੱਚੀ ਕਹਿੰਦੀ ਵੀ ਮੈਂ ਆਪਣਾ ਜਿਹੜਾ ਗਿੱਧਾ ਪਾ ਕੇ ਦਿਖਾਉਣੀ।
ਅੱਗੇ ਅਸੀਂ ਗਏ ਪੁਰਾਤਨ ਚੁੱਲ੍ਹੇ ਤੇ, ਤੇ ਬੀਬੀ ਸਾਗ ਬਣਾ ਰਹੀ ਸੀ।
ਲਓ ਜੀ, ਬੀਬੀ ਸਾਗ ਘੋਟ ਰਹੀ ਹੈ ਤੇ ਨਾਲ ਨਾਲ ਤੁਹਾਨੂੰ ਪੱਕੀਆਂ ਤੰਦੂਰ ਦੀਆਂ ਰੋਟੀਆਂ ਖਵਾਵਾਂਗੇ, ਜਿਹੜੀਆਂ ਕਿ ਅੱਜ ਦੇ ਟਾਈਮ ਕਿਸੇ ਨੂੰ ਰੋਟੀਆਂ ਲਾਉਣੀਆਂ ਨਹੀਂ ਆਉਂਦੀਆਂ। ਤੇ ਬੀਬੀ ਤੋਂ ਜੇ ਸਿੱਖਣਾ ਤਾਂ ਤਜਰਬਾ ਇਹ ਮੇਲੇ ਦੇ ਵਿੱਚ ਆ ਕੇ ਤੁਸੀਂ ਸਿੱਖ ਸਕਦੇ ਹੋ। ਦੇਖੋ ਵੀ। ਲਓ ਵੀ, ਪਾਣੀ ਲਾ ਕੇ ਕਹਿੰਦੇ ਬੀਬੀ ਨੇ ਰੋਟੀ ਲਾਤੀ ਹੈ ਤੇ ਬਣਦੀ ਤੁਹਾਨੂੰ ਦਿਖਾ ਦਿੰਨੇ ਆ। ਹਜੇ ਸਾਡਾ ਤੰਦੂਰ ਠੰਡਾ।
ਤੇ ਨਾਲ ਹੀ ਤੁਸੀਂ ਦੇਖ ਰਹੇ ਹੋ, ਇਹ ਬਹੁਤ ਵਧੀਆ ਜਿਹੜਾ ਨੈਚੁਰਲ ਤਰੀਕੇ ਨਾਲ ਤਿਆਰ ਕੀਤੀਆਂ ਹੋਈਆਂ ਚੀਜ਼ਾਂ, ਜਿਹੜੇ ਪਰਫਿਊਮ ਕਹਿ ਸਕਦੇ ਹਾਂ, ਤੇ ਬਹੁਤ ਵਧੀਆ ਲੱਕੜ ਦੇ ਬਣੇ ਹੋਏ ਕੰਘੇ। ਤੇ ਬਾਈ ਦੱਸ ਰਿਹਾ ਸੀਗਾ ਕਿ ਤੁਲਸੀ ਤੋਂ ਬਣੀਆਂ ਹੋਈਆਂ ਜਿਹੜੀਆਂ ਇਹ ਚੀਜ਼ਾਂ ਨੇ, ਜਿਹੜੀਆਂ ਕਿ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਜੇਕਰ ਤੁਸੀਂ ਵਰਤਦੇ ਹੋ। ਤੇ ਆਹ ਬਾਈ ਜਿਹੜਾ ਗਲਾਸ ਦਿਖਾ ਰਿਹਾ ਹੈ, ਇਹ ਕਹਿੰਦਾ ਸ਼ੂਗਰ ਕੰਟਰੋਲ ਕਰਨ ਦੇ ਲਈ ਸਾਡੇ ਮੱਧ ਪ੍ਰਦੇਸ਼ ਤੋਂ ਸਪੈਸ਼ਲ ਲੱਕੜ ਦਾ ਬਣਾਇਆ ਗਿਆ, ਜਿਹੜਾ ਸ਼ੂਗਰ ਕੰਟਰੋਲ ਕਰਦਾ। ਤੇ ਇਹ ਵੀ ਇਹ ਮੇਲੇ ਦੇ ਵਿੱਚ ਜਿਹੜਾ ਆਏ ਹੋਏ ਆ। ਤੇ ਬਾਈ ਜਗਮੀਤ ਜੰਗ ਫਾਰਮਰ ਜਿਹੜੇ ਬਾਈ ਦਾ ਪੇਜ ਹੈ, ਤੇ ਤੁਸੀਂ ਸਰਚ ਕਰ ਸਕਦੇ ਹੋ, ਬਹੁਤ ਵਧੀਆ ਅਚਾਰ ਬਣਾਉਂਦੇ ਆ ਬਾਈ ਜੀ। ਤੇ ਆਹ ਤੁਸੀਂ ਦੇਖ ਰਹੇ ਹੋ, ਤੇ ਹੋਰ ਵੀ ਬਾਈ ਜੀ ਨਾਲ ਨਾਲ ਕਢਾਈ ਦਾ ਕੰਮ ਕਰਦੇ ਆ ਜੀ, ਕਿ ਪੁਰਾਣੇ ਥੈਲੇ ਬਣੇ ਹੋਏ ਆ ਤੇ ਮੁਕਤਸਰ ਦੀਆਂ ਸਪੈਸ਼ਲ ਜੁੱਤੀਆਂ ਜਿਹੜੀਆਂ ਇਸ ਮੇਲੇ ਤੇ ਖਿੱਚ ਦਾ ਕੇਂਦਰ ਬਣੀਆਂ ਹੋਈਆਂ। ਤੇ ਨਾਲ ਹੀ ਜਿਹੜੇ ਆ ਭੈਣਾਂ ਦੇ ਲਈ ਸਮਾਨ ਜਿਹੜਾ ਘਰ ਦੀ ਡੈਕੋਰੇਸ਼ਨ ਦੇ ਲਈ। ਤੇ ਮੇਲਾ ਜਿੰਨਾ ਵੀ ਕਹਿ ਦਈਏ, ਬਹੁਤ ਸਾਰੇ ਵਿਦਿਆਰਥੀ ਆਏ ਹੋਏ ਸੀਗੇ ਤੇ ਡੇਲੀ ਅਲੱਗ-ਅਲੱਗ ਸਕੂਲਾਂ ਕਾਲਜਾਂ ਤੋਂ ਜਿਹੜੇ ਵਿਦਿਆਰਥੀ ਪਹੁੰਚਦੇ ਨੇ ਇਹ ਮੇਲਾ ਦੇਖਣ। ਤੇ ਨਾਲ ਨਾਲ ਜਿਹੜੇ ਕੰਪੀਟੀਸ਼ਨ ਕਰਵਾਏ ਜਾਂਦੇ ਇਸ ਮੇਲੇ ਦੇ ਵਿੱਚ ਬੱਚਿਆਂ ਦੇ ਲਈ ਸਪੈਸ਼ਲ ਇਹ ਮੇਲਾ ਔਰਗਨਾਈਜ਼ ਕੀਤਾ ਗਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ। ਤੇ ਨਾਲ ਨਾਲ ਆਪਣੀ ਸਿਹਤ ਦਾ ਖਿਆਲ ਰੱਖਣ ਦੇ ਲਈ ਬਹੁਤ ਵਧੀਆ ਜਿਹੜਾ ਆ ਤੁਸੀਂ ਦੇਖ ਰਹੇ ਹੋ ਹਿੰਗ ਗੋਲੀ ਵਗੈਰਾ, ਹਿੰਗ ਗੋਲੀ ਆ ਬਾਈ ਕੋਲ, ਹੋਰ ਬੜਾ ਕੁਛ ਆ ਜਿਹੜਾ ਕਿ ਆਪਾਂ ਆਪਣੀ ਸਿਹਤ ਦੇ ਲਈ ਵਰਤ ਸਕਦੇ ਹਾਂ। ਜੇਕਰ ਕਿਸੇ ਦੇ ਗੈਸ ਬਣਦੀ ਹੋਵੇ ਤਾਂ ਇਹ ਬਾਈ ਜੀ ਕੋਲ ਬਹੁਤ ਵਧੀਆ ਸਮਾਨ ਆ ਜਿਹੜਾ ਮਿਲਦਾ।
ਤੁਹਾਡੀ ਗੈਸ ਖੱਟੇ ਡਕਾਰ, ਆ ਤੁਸੀਂ ਉੱਪਰ ਪੜ੍ਹ ਸਕਦੇ ਹੋ। ਤੇ ਆਹ ਲਾਸਟ ਤੇ ਬਣਿਆ ਹੋਇਆ ਸੀਗਾ ਜੀ ਕੌਮੀ ਸੇਵਾ ਯੋਜਨਾ, ਜੋ ਕਿ ਕੋਟ ਭਾਈ ਸਕੂਲ ਦੁਆਰਾ ਬੱਚਿਆਂ ਦੁਆਰਾ ਜਿਹੜਾ ਇਹ ਸਾਰਾ ਸਮਾਨ ਤਿਆਰ ਕੀਤਾ ਗਿਆ। ਬਹੁਤ ਵਧੀਆ ਜਿਹੜਾ ਸਮਾਨ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਆ ਬਾਈ ਜਿਹੜੇ ਆਪਣੇ ਬਾਈ ਜੀ ਭਾਂਡਿਆਂ ਵਾਲੇ, ਬਹੁਤ ਵਧੀਆ ਕਲਾਕਾਰੀ ਆ ਬਾਈ ਜੀ ਦੀ। ਆ ਮੈਂ ਜ਼ੂਮ ਕਰਕੇ ਦਿਖਾਉਣਾ, ਬਾਈ ਜੀ ਕੁਛ ਬਣਾ ਰਹੇ ਸੀਗੇ ਪੁਰਾਣਾ, ਜਿਵੇਂ ਕਿ ਮਿੱਟੀ ਦਾ ਘੋੜਾ ਬਣਾ ਰਹੇ ਸੀ। ਤੇ ਮੇਲੇ ਬਾਰੇ ਜਿੰਨੀ ਗੱਲ ਕਰੀਏ ਉਨਾ ਹੀ ਮੈਂ ਥੋੜ੍ਹਾ ਦੱਸੂੰਗਾ। ਤੇ ਆਹ ਤੁਸੀਂ ਦੇਖ ਰਹੇ ਹੋ ਕਿ ਸਪੈਸ਼ਲ ਮੁਕਤਸਰ ਦੇ ਜਿਹੜਾ ਹੋਮ ਸਾਇੰਸ ਦੇ ਗਰੁੱਪ ਵੱਲੋਂ ਜਿਹੜਾ ਕਿ ਸਪੈਸ਼ਲ ਘਰ ਤੋਂ ਬਣਾ ਕੇ ਰੋਟੀ ਲੈ ਕੇ ਆਏ ਸੀਗੇ ਤੇ ਉਹਨਾਂ ਦੁਆਰਾ ਚੂਰੀ ਬਣਾ ਕੇ ਜਿਹੜੀ ਪੂਰੇ ਮੇਲੇ ਦੇ ਵਿੱਚ ਲੱਡੂ ਜਿਹੜੇ ਵੰਡੇ ਗਏ।
ਲਓ ਲਓ ਲਓ, ਆ ਲਓ ਬਾਈ।
ਤੇ ਅਸੀਂ ਵੀ ਟੇਸਟ ਕੀਤਾ, ਬਹੁਤ ਹੀ ਜਿਹੜੇ ਸਵਾਦ ਲੱਡੂ ਬਣਾਏ ਹੋਏ ਸੀਗੇ। ਤੇ ਨਾਲ ਹੀ ਇਹ ਚਾਟ ਮੁਕਾਬਲੇ ਜਿਹੜੇ ਬੱਚਿਆਂ ਦੇ ਸਪੈਸ਼ਲ ਚੱਲਦੇ ਰਹਿੰਦੇ ਆ। ਸਵੇਰ ਤੋਂ ਲੈ ਕੇ ਜਿਹੜਾ ਇਹ ਮੇਲਾ ਬਹੁਤ ਖਿੱਚ ਦਾ ਕੇਂਦਰ ਬਣਿਆ ਰਹਿੰਦਾ ਜੀ। ਤੇ ਜ਼ਰੂਰ ਪਹੁੰਚੋ, ਸਾਰੇ ਹਾਜ਼ਰੀ ਲਵਾਓ, ਦੇਖੋ ਕਿਵੇਂ ਬੱਚੇ ਕਿੰਨੀ ਮਿਹਨਤ ਕਰਦੇ ਆ, ਜਿਹੜੇ ਕਿ ਪਿੰਡਾਂ ਤੋਂ ਅਲੱਗ-ਅਲੱਗ ਸਕੂਲਾਂ ਤੋਂ ਜਿਹੜੇ ਬੱਚੇ ਇਹ ਪਹੁੰਚੇ ਹੋਏ ਆ। ਆਹ ਦੇਖ ਲਓ ਤੁਸੀਂ, ਜਿਹੜੀ ਕਿ ਬਹੁਤ ਖੂਬਸੂਰਤ ਇਹਨਾਂ ਵੱਲੋਂ ਰੰਗੋਲੀ ਜਿਹੜੀ ਬਣਾਈ ਗਈ ਹੈ ਤੀਆਂ ਤੀਜ ਦੀਆਂ। ਤੇ ਹੋਰ ਵੀ ਮੈਂ ਜਿੰਨਾ ਵੀ ਵੀਡੀਓ 'ਚ ਕਵਰ ਕਰਾਂ ਉਨਾ ਹੀ ਥੋੜ੍ਹਾ।
ਲਓ ਜੀ, ਜਿਹੜਾ ਇਸ ਟਾਈਮ ਤੁਹਾਨੂੰ ਦਿਖਾ ਰਹੇ ਆ।
ਤੇ ਹੁਣ ਤੁਸੀਂ ਮੇਲੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਇਸ ਵੀਡੀਓ ਤੋਂ। ਮੈਂ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹਾ ਥੋੜ੍ਹਾ ਤੁਹਾਨੂੰ ਮੇਲੇ ਦਾ ਰੰਗ ਦਿਖਾ ਸਕਾਂ, ਤੇ ਬਾਕੀ ਤੁਸੀਂ ਖੁਦ ਜਾ ਕੇ ਮੇਲਾ ਜ਼ਰੂਰ ਦੇਖੋ ਜੀ। ਕੱਲ੍ਹ ਨੂੰ ਲਾਸਟ ਦਿਨ ਰਹਿ ਗਿਆ।